ਤੁਸੀਂ ਜਾਣਦੇ ਹੋ ਕਿ ਮਹਾਰਾਜ ਦਾ ਦਰਬਾਰ ਹੈ, ਜਿੱਥੇ ਹਰ ਰੋਜ਼ ਲੱਖਾਂ ਦੀ ਦ- ਤਾਦਾਦ ਦੇ ਵਿੱਚ ਜਿਹੜੀ ਹੈਗੀ ਆ ਦੁਨੀਆ ਨਤਮਸਤਕ ਹੁੰਦੀ ਆ, ਆਪਣੀਆਂ ਆਸਾਂ ਮੁਰਾਦਾਂ ਦੇ ਨਾਲ ਇੱਥੇ ਮੁਰਾਦਾਂ ਮੰਗਦੀ ਆ ਤੇ ਮਹਾਰਾਜ ਉਹਨਾਂ ਦੇ ਮੁਰਾਦਾਂ ਆਸਾਂ ਪੂਰੀਆਂ ਕਰਦੇ ਨੇ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਮਹਾਰਾਜ ਦੇ ਘਰ ਵਿੱਚ ਆ ਕੇ ਪ੍ਰੋਪਰ ਡਿਸਪਲਿਨ ਚ ਰਹਿਣਾ, ਗੁਰੂ ਮਰਿਆਦਾ ਦਾ ਖਿਆਲ ਰੱਖਣਾ, ਸਿਰ ਢੱਕ ਕੇ ਰੱਖਣਾ, ਕੋਈ ਵੀ ਨਸ਼ੀਲੀ ਚੀਜ਼ ਜਿਹੜੀ ਹੈਗੀ ਤੁਹਾਡੇ ਪਰਸਨਲ ਤੁਹਾਡੇ ਅ, ਜਿਹੜੀਆਂ ਅ, ਤੁਹਾਡੇ ਕੋਲ ਨਹੀਂ ਹੋਣੀ ਚਾਹੀਦੀ, ਕਿਉਂਕਿ ਮਹਾਰਾਜ ਦੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਬ- ਮਹਾਰਾਜ ਬਿਰਾਜਮਾਨ ਨੇ ਤੇ ਰਾਜਾ ਸਾਹਿਬ ਮ- ਮਹਾਰਾਜ ਦਾ ਜਿਹੜਾ ਮੇਨ ਸਥਾਨ ਹੈ। ਇੱਕ ਅਸੀਂ ਮਹਾਰਾਜ ਦੀ ਸੰਗਤ ਨੂੰ ਇੱਕ ਬੇਨਤੀ ਕਰਾਂਗੇ ਕਿ ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਤਾਂ ਬਹੁਤ ਹੈ, ਦੁਨੀਆ ਭਰ ਦੇ ਵਿੱਚ ਮਹਾਰਾਜ ਨੂੰ ਪ੍ਰੇਮ ਕਰਦੇ ਆ, ਤੇ ਮਤਲਬ ਜਿਹੜੀ ਸੰਗਤ ਹੈ ਉਹ ਰੋਡ ਦੇ ਉੱਤੇ ਅਗਰ ਉਹਨੇ ਲੰਗਰ ਲਾਣ ਦਾ ਅ, ਲਾਣਾ ਵੀ ਹੋਵੇ ਤਾਂ ਉਹ ਟ੍ਰੈਫਿਕ ਬਲੌਕ ਨਾ ਕਰਨ। ਥੋੜ੍ਹਾ ਜਿਹਾ ਮੇਰੀ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਜਦੋਂ ਟ੍ਰੈਫਿਕ ਬਲੌਕ ਹੋ ਜਾਂਦਾ ਤੇ ਘੱਟੋ ਘੱਟ ਇੱਕ ਸੰਗ ਅ, ਜਿਹੜੀ ਦਸ ਮਿੰਟ ਦਾ ਰਸਤਾ ਸਾਡਾ, ਉਹਨੂੰ ਦੋ ਦੋ ਘੰਟਿਆਂ ਵਿੱਚ ਮਹਾਰਾਜ ਦੇ ਸੰਗਤ ਨੂੰ ਅ, ਮਤਲਬ ਅ, ਆਉਣ 'ਚ ਪ੍ਰੋਬਲਮ ਆਉਂਦੀ ਹੈ, ਦੋ ਦੋ ਘੰਟੇ ਲੱਗ ਜਾਂਦੇ ਆ। ਸੋ ਮੈਂ ਬੇਨਤੀ ਕਰਾਂਗਾ ਜਿੰਨੇ ਵੀ ਲੰਗਰ ਵਾਲੇ, ਛਬੀਲਾਂ ਵਾਲੇ, ਵੀ ਰੋਡ ਤੇ ਬਲੌਕ ਨਾ ਕਰਿਓ ਪਲੀਜ਼। ਆਪਣੀ ਜਗ੍ਹਾ ਉਹ ਉੱਥੇ ਲੈ ਲਓ ਜਿੱਥੇ ਤੁਸੀਂ ਕੰਫਰਟ ਕਰਕੇ, ਮਤਲਬ ਜਿਹੜੀ ਇੱਕ ਵਹੀਕਲ ਨੂੰ ਖੜਾ ਕਰਕੇ ਜਿਹੜੀ ਸੰਗਤ ਨੂੰ ਤੁਸੀਂ ਖਾਣਾ ਖਵਾ ਸਕਦੇ ਆ ਜਾਂ ਤੁਸੀਂ ਪਾਣੀ ਪਿਲਾ ਸਕਦੇ ਆ। ਸੋ ਬੇਨਤੀ ਹੈ ਕਿ ਬਹੁਤ ਸਾਰੇ, ਜਿੱਦਾਂ ਪਹਿਲੋਂ ਕਿਹਾ ਵੀ ਮਾੜੇ ਅਨਸਰ ਤਾਂ ਹਰ ਜਗ੍ਹਾ ਹੁੰਦੇ ਹੀ ਆ, ਤੇ ਕਿਉਂਕਿ ਬਹੁਤ ਵੱਡਾ ਸਥਾਨ ਹੈ ਮਹਾਰਾਜ ਜੀ ਦਾ, ਬੜੀ ਦੁਨੀਆ ਪ੍ਰੇਮ ਕਰਦੀ ਹੈ ਮਹਾਰਾਜ ਨੂੰ, ਤੇ ਸਾਰੀ ਸੰਗਤ ਨੂੰ ਬੇਨਤੀ ਕਰਾਂ ਕਿ ਕੁਝ ਬੰਦੇ ਜਿਹੜੇ ਐਸੇ ਮਾੜੇ ਅਨਸਰ ਹੁੰਦੇ ਆ, ਨਸ਼ਾ ਪੱਤਾ ਕਰਕੇ ਮਹਾਰਾਜ ਦਰਬਾਰ 'ਚ ਨਾ ਆਉਣ ਪਲੀਜ਼, ਕਿਉਂਕਿ ਪੁਲਿਸ ਪ੍ਰਸ਼ਾਸਨ ਹੈਗਾ ਸਾਡੇ ਕੋਲ। ਅਗਰ ਕੋਈ ਕਿਸੇ ਤਰੀਕੇ ਦੀ ਨਸ਼ਾ ਪੱਤਾ ਅ, ਅ, ਕਿਸੇ ਕੋਲੋਂ ਪਾਇਆ ਗਿਆ ਤਾਂ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਜਿੱਥੇ ਭਗਵਾਨ ਹੈ ਸ਼ੈਤਾਨ ਵੀ ਨਾਲ ਹੀ ਹੁੰਦਾ। ਸਮਾਜਿਕ ਬੁਰਾਈਆਂ ਦੇ ਤਹਿਤ ਜੇ ਅ, ਬਹੁਤ ਸਾਰੇ ਮਾੜੇ ਅਨਸਰ ਵੀ ਆਉਂਦੇ ਨੇ ਮਹਾਰਾਜ ਦੇ ਅ, ਘਰ ਦੇ ਅੰਦਰ, ਜਿਹੜੇ ਕਿ ਲੋਕਾਂ ਦੇ ਪਰਸ ਚੁਰਾਉਂਦੇ ਨੇ ਜਾਂ ਹੋਰ ਈਵਨ ਕਟਰ ਦੇ ਨਾਲ ਅ, ਜਿਹੜਾ ਸੋਨੇ ਦੀਆਂ ਬੰਗਾਂ ਵੀ ਕ- ਕੱਟ ਲੈਂਦੇ ਆ। ਪਰ ਅਸੀਂ ਉਹਦੇ ਵਾਸਤੇ ਮਹਾਰਾਜ ਜੀ ਨੇ ਬਹੁਤ ਪ੍ਰਬੰਧ ਅ, ਵਧੀਆ ਕਰਕੇ ਦਿੱਤਾ ਹੋਇਆ। ਸਾਡੇ ਕੋਲ ਤਕਰੀਬਨ ਤਿੰਨ ਸੌ ਦੇ ਕਰੀਬ ਕੈਮਰਾ ਸੀਸੀਟੀਵੀ, ਬਹੁਤ ਹਾਈ ਕੁਆਲਿਟੀ ਦੇ ਸੀਸੀਟੀਵੀ ਨੇ ਤੇ ਅਸੀਂ ਲਗਾਏ ਹੋਏ ਆ। ਸਾਡਾ ਜਿਹੜਾ ਆਪਰੇਟਰ ਹੈ ਬਹੁਤ ਮਾਸਟਰ ਹੈ ਇਸ ਮਾਮਲੇ ਦੇ ਵਿੱਚ, ਉਹ ਵਿਦਨ ਪੰਦਰਾਂ ਮਿੰਟ ਅਸੀਂ ਉਸ ਚੋਰੀ ਨੂੰ ਟਰੇਸ ਕਰ ਲਈਦਾ ਹੈ। ਦੇਖੋ, ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਹੈ, ਇਸ ਸਮੇਂ ਅਸੀਂ ਥੋੜ੍ਹਾ ਜਿਹਾ ਹੋਰ ਬਦਲਾਅ ਕੀਤਾ ਹੈ। ਜਿਹੜੀਆਂ ਸਾਡੀਆਂ, ਕਿਉਂਕਿ ਇੱਕ ਬਾਰਿਸ਼ਾਂ ਦਾ ਮੌਸਮ ਦਾ ਆਲਵੇਜ਼ ਜਿਹੜਾ ਮਹਾਰਾਜ ਦਾ ਜਿਹੜਾ ਦਿਵਸ ਵਰਸੀ ਆਉਂਦੀ ਆ, ਉਹ ਆਲਵੇਜ਼ ਬਰਸਾਤਾਂ ਦੇ ਮੌਸਮ ਵਿੱਚ ਹੀ ਆਉਂਦੀ ਆ, ਤੇ ਕਦੇ ਨਾ ਕਿਤੇ ਜਾਂ ਪਹਿਲੋਂ ਮੀਂਹ ਪੈ ਜਾਂਦਾ ਜਾਂ ਬਾਅਦ ਆਪਣੇ ਅ, ਮੇਲੇ ਦੇ ਦੌਰਾਨ ਪੈ ਜਾਂਦਾ। ਸ- ਸਾਡੇ ਕੋਲ ਕੱਚੀਆਂ ਪਾਰਕਿੰਗਾਂ ਸੀਗੀਆਂ, ਪਰ ਅਸੀਂ ਅ, ਘੱਟੋ ਘੱਟ ਦਸ ਦਸ ਏਕੜ ਰੱਖੇ ਹੋਏ ਸੀਗੇ ਪਾਰਕਿੰਗ ਵਾਸਤੇ, ਪਰ ਮੀਂਹ ਐਡਾ ਪੈ ਗਿਆ ਕਿ ਉਹਦੇ ਵਿੱਚ ਪਾਰਕ ਨਹੀਂ ਹੋ ਸਕੀ। ਪਰ ਇਸ ਤੋਂ ਇਲਾਵਾ ਅਸੀਂ ਬਦਲਵੇਂ ਪ੍ਰਬੰਧ ਪ੍ਰਬੰਧ ਰੱਖੇ ਹੋਏ ਆ, ਜਿੱਦਾਂ ਮੁਕੰਦਪੁਰ ਰੋਡ ਤੇ ਰਾਜਾ ਗਾਰਡਨ ਇੱਕ ਕਲੋਨੀ ਹੈ ਪੱਚੀ ਖੇਤਾਂ ਦੇ ਵਿੱਚ। ਅਸੀਂ ਮਤਲਬ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਵੀ ਉਸ ਜਿੰਨੀ ਵੀ ਸੰਗਤ ਆਉਂਦੀ ਹੈ, ਤੁਸੀਂ ਉਸ ਰਾਜਾ ਗਾਰਡਨ 'ਚ ਜਿਹੜੀ ਅੱਪਰਾ ਸਾਈਡ ਤੋਂ ਜਾਂ ਬੰਗਾ ਸਾਈਡ ਤੋਂ ਆਉਣੀ, ਉਹ ਰਾਜਾ ਗਾਰਡਨ 'ਚ ਪਹੁੰਚੇ। ਉੱਥੇ ਸਾਡੀਆਂ ਬੱਸਾਂ ਲੱਗੀਆਂ ਹੋਈਆਂ ਹੋਣਗੀਆਂ, ਜਿਹੜੀਆਂ ਕਿ ਬੱਸਾਂ ਰਾਹੀਂ ਜਿਹੜੀਆਂ ਹੈਗੀਆਂ ਮਹਾਰਾਜ ਦੇ ਦਰਬਾਰ ਤੱਕ ਸੰਗਤ ਨੂੰ ਲਿਆਉਣ ਦਾ ਸਾਡਾ ਪ੍ਰਬੰਧ ਹੋਏਗਾ। ਇਸੇ ਤਰੀਕੇ ਨਾਲ ਹੇੜੀਆਂ ਔੜ ਵਾਲੀ ਸਾਈਡ ਤੋਂ ਉਹ ਉੱਥੇ ਵੀ ਅਸੀਂ ਜਿੱਦਾਂ ਸਾਡੀ ਅਸੀਂ ਪਾਰਕਿੰਗ ਇੱਥੇ ਪੰਜ ਏਕੜਾਂ ਦੀ ਰੱਖੀ ਸੀ, ਪਰ ਉਹ ਮੀਂਹ ਪੈਣ ਕਰਕੇ ਖਰਾਬ ਹੋ ਗਈ ਤੇ ਅਸੀਂ ਹੇੜੀਆਂ ਸਕੂਲ ਦੇ ਵਿੱਚ ਪ੍ਰਬੰਧ ਕੀਤਾ ਹੋਇਆ, ਉੱਥੇ ਪੱਕੀ ਗਰਾਊਂਡ ਹੈਗੀ ਆ ਤੇ ਉਹ ਗੱਡੀਆਂ ਉੱਥੇ ਲਾਉਣ ਤੇ ਜਿਹੜੀ ਮਹਾਰਾਜ ਵੱਲੋਂ ਬੱਸ ਸਰਵਿਸ ਲੱਗੀ ਆ ਉਹਦੇ ਰਾਹੀਂ ਫਿਰ ਉਹ ਮਹਾਰਾਜ ਦਰਬਾਰ ਤੱਕ ਆਉਣਗੇ।